ਯਾਰੋ, ਇਸ ਦੁਨੀਆ ਤੇ ਜਾਨਵਰ ਤੋਂ ਵੱਧ ਸਿਆਣਾ ਕੋਈ ਨਹੀਂ ਆ ਤੇ ਇਸ ਦੇ ਨਾਲੋਂ ਵਫਾਦਾਰ ਵੀ ਕੋਈ ਨਹੀਂ ਆ। ਇੱਥੇ ਇਨਸਾਨ ਇਨਸਾਨ ਨੂੰ ਧੋਖਾ ਦੇ ਦਿੰਦਾ ਏ, ਬਦਲ ਜਾਂਦਾ ਏ ਪੈਸਾ ਦੇ ਕੇ ਜਾਂ ਕਿਸੇ ਹੋਰ ਮੌਕੇ ਤੇ, ਪਰ ਜਾਨਵਰ ਕਦੇ ਮਾਲਕ ਨੂੰ ਧੋਖਾ ਨਹੀਂ ਦਿੰਦਾ। ਆਹ ਛੋਟਾ ਜਿਹਾ ਵੀਡੀਓ ਕਲਿੱਪ ਨਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਮਾਲਕਣ ਆਪਣੇ ਕੁੱਤੇ ਨੂੰ ਡੌਗ ਕੇਅਰ ਸੈਂਟਰ ਛੱਡਣ ਆਈ ਤੇ ਜਦੋਂ ਛੱਡ ਕੇ ਜਾਂਦੀ ਪਈ ਏ ਤੇ ਕੁੱਤਾ ਕਿਵੇਂ ਕੁਰਲਾ ਰਿਹਾ ਏ, ਕਿਵੇਂ ਭੁੱਬਾਂ ਮਾਰ-ਮਾਰ ਰੋਂਦਾ ਪਿਆ ਏ। ਉਹ ਆਪਣੇ ਆਪ 'ਚ ਕਹਿ ਰਿਹਾ ਏ ਕਿ ਮੈਨੂੰ ਛੱਡ ਦਿਓ, ਮੇਰੀ ਮਾਲਕਣ ਚਲੀ ਗਈ। ਪਰ ਇਸ ਦੀ ਮਾਲਕਣ ਨੂੰ ਵੀ ਬਿਲਕੁਲ ਤਰਸ ਨਹੀਂ ਆਇਆ ਤੇ ਉੱਥੇ ਜਿਨ੍ਹਾਂ ਨੇ ਇਸ ਨੂੰ ਫੜਿਆ ਹੋਇਆ ਸੀ, ਉਹ ਵੀ ਹੱਸਦੇ ਪਏ ਸੀ। ਯਾਰੋ, ਇਹਨਾਂ ਦੀ ਫੀਲਿੰਗਸ ਨੂੰ ਕੌਣ ਸਮਝੇਗਾ? ਕੌਣ ਸਮਝੇਗਾ ਇਹਨਾਂ ਦੇ ਜਜ਼ਬਾਤਾਂ ਨੂੰ? ਇਹਨਾਂ ਵਿਚਾਰਿਆਂ 'ਚ ਤਾਂ ਇਨਸਾਨ ਨਾਲੋਂ ਜ਼ਿਆਦੀਆਂ ਫੀਲਿੰਗਸ ਹੁੰਦੀਆਂ ਨੇ, ਇਹਨਾਂ ਨੂੰ ਜ਼ਿਆਦਾ ਦਰਦ ਹੁੰਦਾ ਹੈ, ਪਰ ਇਨਸਾਨ ਇਹਨਾਂ ਨੂੰ ਸਮਝ ਨਹੀਂ ਪਾਇਆ। ਯਾਰੋ, ਕੀ ਫਾਇਦਾ ਇਹਨਾਂ ਨੂੰ ਰੱਖਣ ਦਾ ਜੇ ਬਾਅਦ 'ਚ ਛੱਡਣੇ ਹੀ ਹੁੰਦੇ ਆ? ਜਾਂ ਤਾਂ ਰੱਖਿਆ ਨਾ ਕਰੋ ਜਾਂ ਫਿਰ ਸਾਰੀ ਜ਼ਿੰਦਗੀ ਇਹਨਾਂ ਦਾ ਸਾਥ ਨਿਭਾਇਆ ਕਰੋ, ਕਿਉਂਕਿ ਇਹਨਾਂ ਦੇ ਫਿਰ ਤੁਸੀਂ ਹੀ ਹੋ ਕੇ ਰਹਿ ਜਾਂਦੇ ਹੋ ਜਦੋਂ ਤੁਸੀਂ ਇਹਨਾਂ ਨੂੰ ਇੱਕ ਵਾਰ ਰੱਖ ਲੈਂਦੇ ਹੋ। ਸੋ ਸਮਝਿਆ ਕਰੋ ਇਹਨਾਂ ਦੀ ਫੀਲਿੰਗ। ਜੇ ਤੁਸੀਂ ਵੀ ਜਾਨਵਰਾਂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।